ਹਾਂ ਬਾਈ, ਕੋਈ ਗੱਲ ਨਹੀਂ, ਪਤਾ ਕੁੰਡੀਆਂ ਮੇੜ ਦਾਂਗੇ ਯਾਰ, ਗੱਲ ਹੀ ਕੋਈ ਨਹੀਂ, ਚੱਕਰ ਹੀ ਕੋਈ ਨਹੀਂ। ਤੁਸੀਂ ਕੱਲ ਨੂੰ ਮਿਲ ਲਓ ਯਾਰ ਮੈਨੂੰ। ਹਾਂ ਹਾਂ ਹਾਂ, ਕਰਾ ਦਿਆਂਗੇ, ਕਰਾ ਦਿਆਂਗੇ ਬਾਈ, ਕਰਾ ਦਿਆਂਗੇ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ। ਹਾਂ, ਮੈਂ ਇਹੀ ਕੰਮ ਕਰ ਦਾਂਗਾ ਵਿਚੋਲਪਣੇ ਦਾ।
ਵੱਡਾ ਓਏ, ਉਹ ਵੱਡਾ, ਉਹ ਸਾਰਾ ਦਿਨ ਫੋਨ ਤੇ ਲੱਗਿਆ ਰਹਿਣਾ, ਗੱਲ ਸੁਣ ਲਾ।
ਉਹ ਕਿਉਂ ਕੁੱਤੇ ਵਾਲੀ ਭਕਾਈ ਮਾਰੀ ਜਾਂਦਾ? ਮੈਂ ਕੋਈ ਜ਼ਰੂਰੀ ਗੱਲ ਕਰ ਰਿਹਾਗਾ।
ਵਿਹਲਾ ਮੈਨੂੰ ਕੁੱਤਿਆਂ ਵਾਲੀ ਭਕਾਈ ਦੱਸਦਾ।
ਵੇ ਕਿਉਂ ਕੁੱਕੜਾਂ ਵਾਂਗੂ ਲੜੀ ਜਾਂਦੇ ਹੋ? ਮਾੜਾ ਮੋਟਾ ਕੰਮ ਧੰਦਾ ਕਰ ਲਿਆ ਕਰੋ। ਉਹ ਕੱਲਾ ਖੇਤ ਖੱਪਦਾਗਾ ਆ Vannj ਨੇ ਤਾਂ ਜਮੀ ਸ਼ਰਮ ਲਾ ਲਈ। ਆਈ ਨਹੀਂ ਹੈਗਾ ਵੀ ਖੇਤ ਜਾ ਕੇ ਨੱਕਾ ਨੁੱਕਾ ਮਾਰਿਆ ਵਾ ਮੈਂ। ਸਾਰਾ ਦਿਨ ਫੋਨ ਤੇ ਹੀ ਲੱਗਿਆ ਰਹਿੰਦਾ, ਕੀ ਕਰੂਗਾ ਕੋਈ ਇਹਦਾ?
ਉਹ ਸਾਰਾ ਕੁਝ ਮੈਨੂੰ ਹੀ ਕਰਨਾ ਪੈਂਦਾਗਾ, ਚਾਹੇ ਖੇਤ ਦਾ ਹੋਵੇ ਚਾਹੇ ਘਰ ਦਾ। ਆਪਦਾ ਤਾਂ ਹੋਇਆ ਨਹੀਂ, ਲੋਕਾਂ ਦੇ ਕਰਾਉਂਦਾ ਤੁਰਿਆ ਫਿਰਦਾ।
ਵੇ ਜੀਤਿਆ ਕਿੱਧਰ ਗਿਆ?
ਕੀ ਗੱਲ ਹੋ ਗਈ?
ਉਹ ਦਿਹਾੜੀਆਂ ਕਿਹੜੇ ਵੇਲੇ ਦੇ ਖੇਤ ਗਏ ਨੇ, ਇਹਨੂੰ Vannj ਨੂੰ ਖੇਤ ਤੋਰ ਦੇ। ਵਿਹਲਾ ਘਰੇ ਰੋਟੀਆਂ ਤਰੀ ਜਾਂਦਾ ਹੈਗਾ। ਮਾੜੀ ਮੋਟੀ ਸ਼ਰਮ ਮੰਨ ਲਿਆ ਕਰ, ਇਹਨੂੰ ਵੀ ਕਹਿ ਦਿਆ ਕਰ ਵੀ ਖੇਤ ਵਗ ਜਾ ਕਰ, ਉਰੇ ਵਿਹਲਾ ਬੈਠਾ ਰਹਿੰਦਾ ਸਾਰਾ ਦਿਨ।
ਓਏ ਇਹਦੇ ਖਾਨੇ 'ਚ ਨਹੀਂ ਪੈਂਦੀ। ਫੇਰਾ।
ਖਾਣੇ 'ਚ ਕਿਉਂ ਨੀ ਪੈਂਦੀ? ਮਾੜਾ ਮੋਟਾ ਗਾਲ ਧੁੱਪੜ ਦੇ ਦਿਆ ਕਰ, ਘੂਰ ਦਿਆ ਕਰ।
ਉਹ ਕੀ ਘੂਰਾ ਵੱਡਾ ਹੈਗਾ, ਕਿਉਂ ਡਾਂਗਾ ਮਾਰਾਂ ਮੇਰੇ?
ਵੱਡਾ ਤਾਂ ਨਹੀਂ ਬਾਦੀ ਭੈਣ ਚੋਦ ਦੇ, ਉਹ ਮੂੰਹ ਨਾਲ ਤਾਂ ਕਹਿ ਸਕਦਾਂਗਾ ਤੂੰ।
ਚੱਲ ਮੈਂ ਕਹਿਣਾ ਉਹਨੂੰ, ਕੋਈ ਗੱਲ ਨਹੀਂ, ਮੈਂ ਮਾਨਸਾ ਜਾ ਕੇ ਆਉਣਾ ਜੇ ਮੰਨੂਗਾ ਤਾਂ।
ਓ ਯਾਰ ਫੇਕਰੀ ਨਾ ਕਰ ਮਗਾ ਯਾਰ।
ਗੱਲ ਸੁਣ ਓਏ, ਚਲਾ ਕੇ ਮਾਰੂ ਇਹ ਮੈਂ। ਮੇਰੀ ਵੀ ਕਦੇ ਗੱਲ ਸੁਣ ਲਿਆ ਕਰ।
ਕੀ ਹੋ ਗਿਆ ਜੀਤੇ?
ਓਏ ਹੋਣਾ ਕੀ ਹੈਗਾ, ਦਿਹਾੜੀਏ ਦਾ ਖੇਤ ਬਾਗੇ।
ਹਾਂ।
ਰੇਹ ਦੀਆਂ ਦਸ ਬੋਰੀਆਂ ਲੈ ਜੀ।
ਹਾਂ।
ਤੇ ਉਹਨਾਂ ਤੋਂ ਸੇਠ ਦੀ ਪਰਲਿਆਂ 'ਚ ਜਾ।
ਤੇ ਵਗ ਜਾਣਾ। ਪਰ ਪਹਿਲਾਂ ਭਰਜਾਈ ਤੋਂ ਦੁੱਧ ਚ ਪੱਤੀ ਪਵਾ।
ਫਿਰ ਜਾ। ਦੁੱਧ, ਉਹ ਤੂੰ ਦੁੱਧ ਹੀ ਪੀ ਲਈ।
ਹਾਂ।
ਕਹਿਣਾ ਮੈਂ।
ਕਹਿ ਮੈਨੂੰ, ਫਿਰ ਜਾਣਾ ਖੇਤ ਮੈਂ।
ਹੁਣ ਦੁੱਧ 'ਚ ਪੱਤੀ ਭਾਲਦਾ, ਖੁਰਾਕਾਂ ਦਾ ਚੰਗੀਆਂ ਭਾਲਦਾ, ਕੰਮ ਦਾ ਨੀ। ਉਹ ਸੁੱਖੀ, ਉਹ ਦੁੱਧ 'ਚ ਪੱਤੀ ਮੰਗਦਾ, ਉਹਨੂੰ ਗਾਲ ਦੇ ਯਾਰ, ਫੜਾ ਦੇ, ਜੇ ਗਲੂਗਾ ਜਾਊਗਾ ਮਰੂਗਾ।
ਹਾਂਜੀ। ਨਾ ਵਿਹਲਾ ਤਾਂ ਸਾਰਾ ਦਿਨ ਰਹਿੰਦਾ, ਹੁਣ ਉਹਨੂੰ ਦੁੱਧ 'ਚ ਪੱਤੀ ਪਾ ਕੇ ਦੇਵਾਂ ਮੈਂ?
ਓਏ ਕੋਈ ਨਹੀਂ, ਤੂੰ ਵੀ ਸਾਰਾ ਦਿਨ ਚਿਰ ਚਿਰ ਕਰੀ ਜਾਂਦੀ ਰਹਿਣੀ ਆ, ਤੂੰ ਵੀ ਮਾੜਾ ਮੋਟਾ ਕਰ ਲਿਆ ਕਰ।
ਚੱਲ ਕੋਈ ਨਾ, ਫੂਕਦੀ ਆ ਉਹ ਤਾਂ ਹੀ ਪਾਊਗਾ ਜਿੰਨਾ ਪਕਾਉਣਾ ਜਾਣਾ।
ਮੰਨ ਲਿਆ ਕਰ ਤੂੰ ਵੀ ਪਹਿਲੀ ਵਾਰੀ ਗੱਲ।
ਆਦਾ ਮਸਾਲਾ ਲਾਉਣਾ ਤਾਂ ਐ ਹੋਊਗਾ।
ਨਹੀਂ।
ਨਹੀਂ ਨਹੀਂ, ਤੂੰ ਵੀ ਆਏ ਤੇਰੀ ਨਿਗਾਹ 'ਚ ਟਿਕਾ ਦਾਂਗੇ। ਇਹ ਤਾਂ ਭੁੱਲਣਾ ਸਾਰੀ ਉਮਰ ਦਾ ਤਪਾਉਂਦਾ ਵਾ, ਪਤਾ ਨਹੀਂ ਕਦੋਂ ਮਰੂਗਾ ਤੇ ਮੰਜੀ ਦੇਊਗਾ, ਨਾ ਮਰੇ ਨਾ ਮੰਜੀ ਦੇਵੇ ਇਹ। ਆ ਲੈ ਫੜ, ਡੱਫ ਲੈ, ਪੀ ਕੇ ਭੱਗ ਜਾ, ਖੇਤ ਦਿਹਾੜੀਆਂ ਡਿੱਕੀ ਜਾਂਦੇ ਨੇ।
ਮੈਂ ਕਿਹਾ ਤੁਹਾਡੀ ਗੱਲ ਮੰਨਾਂਗੇ ਭਰਜਾਈ ਜੀ, ਮੰਨਾਂਗੇ ਜੇ ਥੋੜੀ।
ਜੇ ਮੰਨੇਗਾ ਤਾਂ ਭੱਗ ਜਾ, ਹੁਣ ਤਾਂ ਭੱਗ ਵੀ ਜਾਂਦਾ ਕਿਹੜੇ ਵੇਲੇ ਦਾ।
ਕੋਈ ਗੱਲ ਨਹੀਂ, ਮੈਨੂੰ ਦੁੱਧ ਪੀ ਲੈਣ ਦੇ।
ਰਹਿ ਜਾ ਕਰ ਮਾਸਟਰੀਆਂ ਕਰਨ ਤੋਂ।
ਆਹ ਆਹ ਬੜਾ ਸਵਾਦ ਦੁੱਧ ਪਿਆ ਭਰਜਾਈ ਨੇ, ਭਰਜਾਈ ਵਰਗਾ ਹੀ ਮਿੱਠਾ ਦੁੱਧ ਆ, ਸਵਾਦ ਹੀ ਆ ਗਿਆ।
ਵੇ ਪੰਜ,
ਹਾਂਜੀ ਭਰਜਾਈ ਜੀ।
ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਿਆ?
ਨਾ, ਤੇਰੀ ਗੱਲ ਦਾ ਗੁੱਸਾ ਕੌਣ ਕਰੂਗਾ?
ਮੇਰਾ ਤਾਂ ਪਾਰਾ ਵਧਿਆ ਹੋਇਆ ਸੀ।
ਚੱਲ ਕੋਈ ਨਾ, ਹੋ ਜੂ ਠੰਡਾ ਹੋ ਜੂ।
ਹੋਰ ਮੈਂ ਤਾਂ ਗੁੱਸੇ 'ਚ ਪਤਾ ਨਹੀਂ ਕੀ ਕੁਛ ਬੋਲਿਆ ਗਿਆ।
ਉਹ ਚੱਲ ਕੀ ਹੁੰਦਾ, ਕੁਛ ਨਹੀਂ ਹੁੰਦਾ।
ਹੋਰ ਮੈਂ ਤਾਂ ਬੈਠੀ ਬੈਠੀ ਹੁਣ ਮੇਰੇ ਦਿਮਾਗ ਤੇ ਲੋਡ ਪੈ ਗਿਆ ਸੀ, ਮੈਂ ਕਿਹਾ ਚੱਲ ਮੈਂ Vannj ਕੋਲੇ ਜਾ ਕੇ ਆਉਣੀ ਆ, ਗੱਲਬਾਤ ਕਰਨੀ ਆ ਉਹਦੇ ਨਾਲ।
ਚੱਲ ਕੋਈ ਨਾ ਕੋਈ ਨਾ ਕੋਈ ਨਾ, ਮੈਂ ਮੇਰਾ ਦਿਲ ਖੁਸ਼ ਖੁਸ਼ੀ ਨਾਲ ਭਰ ਗਿਆ, ਮੇਰੇ ਕੋਲੇ ਆਈ ਆ।
ਚੱਲ ਆਈ ਤਾਂ ਮੈਨੂੰ ਤੇਰੇ ਪਤੀ ਹੈ, ਤੂੰ ਮੇਰੀਆਂ ਗੱਲਾਂ ਦਾ ਗੁੱਸਾ ਘੱਟ ਹੀ ਕਰਦਾ ਹੈਗਾ।
ਹਾਂ ਹਾਂ ਹਾਂ।
ਮੇਰੀ ਗੱਲ ਸੁਣ, ਉਰੇ ਨਾ ਆਪਣੇ ਪਿੰਡ 'ਚ ਡਿਸਕੋ ਆ ਰਿਹਾ ਹੈਗਾ, ਉੱਥੇ ਕੱਟ ਪੀਸ ਆਏ ਹੋਏ ਨੇ, ਮੈਂ ਉਹ ਲੈ ਕੇ ਆਉਣੇ ਨੇ।
ਹਾਂਜੀ। ਅੱਛਾ ਅੱਛਾ। ਉਹ ਤੇਰੀ ਜਾਨ ਨੂੰ ਕੀ ਲੱਡੂਆਂ ਦਾ ਤੋੜਾ, ਤੂੰ ਹੁਕਮ ਤਾਂ ਕਰ।
ਲੈ ਸੱਚੀ?
ਹਾਂ।
ਮੈਨੂੰ ਐਂ ਕਰ ਫਿਰ ਪੰਜ ਸੱਤ ਸੌ ਰੁਪਈਆ ਦੇ ਦੇ,
ਹੂੰ ਉਹ ਮਾਂ ਤੇ ਹਜ਼ਾਰ ਲੈ ਜਾ।
ਫਿਰ ਉਹ ਮੈਂ ਕੱਟ ਪੀਸ ਲਿਆਉਂਗੀ ਮੈਚਿੰਗ ਕਰਕੇ।
ਕੋਈ ਗੱਲ ਨਹੀਂ, ਮੈਂ ਦੇਖਦਾ ਗੀਜੇ ਚ।
ਹੋਰ ਨਾਲੇ ਮੇਰੀ ਗੱਲ ਸੁਣ, ਮੈਂ ਚਾਹ ਗੁੜ ਬੰਨਣਾ ਭੁੱਲ ਗਈ ਸੀ ਤੈਨੂੰ ਨਾਲ।
ਹੂੰ ਕੋਈ ਗੱਲ ਨਹੀਂ, ਚਾਹ ਗੁੜ ਮੈਂ ਲੈ ਜੂੰਗਾ।
ਹੁਣ ਤੂੰ ਜਦੋਂ ਖੇਤ ਜਾਏਂਗਾ ਨਾ, ਚਾਹ ਗੁੜ ਲੈ ਜੀ ਜਾਂਦਾ ਹੋਇਆ, ਮੈਂ ਝੋਲੇ 'ਚ ਪਾ ਕੇ ਰੱਖ ਦੂੰਗਾ ਫਿਰ ਤੇਰਾ ਸਮਾਨ।
ਹਾਂ, ਮੈਂ ਕਿਹਾ ਆ ਚੱਕ ਬਿੱਲੇ ਦੇ ਕੰਨ ਵਰਗਾ ਪੰਜ ਸੌ ਦਾ ਨੋਟ, ਨਜ਼ਾਰੇ ਲੈ।
ਲੈ ਕੁੜੇ, ਮੈਨੂੰ ਤਾਂ ਪਤਾ ਹੀ ਨਹੀਂ ਸੀ ਮੇਰਾ ਜੇਠ ਇੰਨਾ ਪਿਆਰਾ ਹੈ, ਮੈਨੂੰ ਪਹਿਲੇ ਬੋਲ ਕੱਢ ਕੇ ਪੈਸੇ ਦੇ ਤੇ।
ਲੈ ਤੇਰੀ ਜਾਨ ਨੂੰ ਕੀ ਲੱਡੂਆਂ ਦਾ ਤੋੜਾ।
ਚੱਲ ਚੰਗਾ, ਹੁਣ ਤੂੰ ਚਾਹ ਗੁੜ ਲੈ ਜੀ ਉੱਥੋਂ ਚੱਕ ਕੇ, ਨਾਲੇ ਦੁਪਹਿਰ ਦੀਆਂ ਰੋਟੀਆਂ ਬੰਨ ਦੂੰ।
ਹਾਂ, ਚੰਗਾ ਚੰਗਾ ਚੰਗਾ।
ਉਹ ਤੂੰ ਇਹਦੇ ਕੋਲੇ ਨਾ ਬੈਠਿਆ ਕਰ, ਬਲੱਡ ਵਧਾਏਂਗੀ ਕਿਤੇ, ਮੈਂ ਮਾਰੂੰ ਇਹਦੇ ਸਿਰ 'ਚ ਰੈਂਗਲਾ, ਦੋਨੇ ਮਰ ਜਾਓਗੇ ਮੈਥੋਂ।
ਵੇ ਬਸ ਚੁੱਪ ਕਰ ਜਾ, ਹੁਣੀ ਆਈ ਸੀ ਹਜੇ।
ਤੂੰ ਕੰਮ ਕਰ ਲੈ ਜਾ ਕੇ, ਸਾਰਾ ਦਿਨ ਇਹਦੇ ਕੋਲੇ ਬੈਠੀ ਰਹਿੰਦੀ ਹੈ।
ਉਹ ਯਾਰ ਇੱਥੇ ਲਹੂ ਪੀ ਜਾਂਦੇ ਨੇ, ਉੱਥੇ ਖੇਤ ਚੱਲਦੇ ਆ, ਜਾਣਗੇ ਦੇ ਉੱਥੇ ਲੈਣੇ ਲੱਜਤ ਤੇ ਆਪਾਂ ਤਾਂ ਐਸ਼ ਹੀ ਕਰਨੀ ਆ। ਚੱਲ ਵੀ Vannj, ਚੱਲ ਓਏ ਗੱਡੀ।
ਮੈਂ ਰੋਟੀ ਪਾਣੀ ਘਰੇ ਆ। ਇਹ ਲੰਗਾ ਕਿਹੜੀ ਐ?
ਹੋਰ ਭੈਣੇ ਸੁੱਖੀ ਠੀਕ ਆ?
ਆ ਜਾ ਆ ਜਾ, ਬਾਈ ਜਾ।
ਹੋਰ ਭੈਣੇ ਪਰਿਵਾਰ ਠੀਕ ਆ?
ਹਾਂ ਪਰਿਵਾਰ ਠੀਕ ਆ, ਲੈ ਇੱਧਰ ਇੱਧਰ ਬਾਈ ਜਾ।
ਮੈਂ ਤਾਂ ਭੈਣੇ ਕੰਮ ਆਈ ਸੀਗੀ ਤੁਹਾਡੇ।
ਨੀ ਕੀ ਕੰਮ ਆਈ ਸੀ?
ਭੈਣੇ Vannj ਤੁਹਾਡਾ ਕਿੱਥੇ ਹੈਗਾ?
ਨੀ ਉਹ ਤਾਂ ਖੇਤ ਤੋਰਿਆ ਹੁਣ ਮਸਾਂ।
ਅੱਛਾ, ਤੇ ਕੰਮ ਭੈਣੇ ਮੈਂ ਆਈ ਸੀ, ਸਾਡੇ ਨਾ ਮੁੰਡੇ ਨੂੰ ਰਿਸ਼ਤਾ ਨੀ ਪੂਰ ਚੜਦਾ, ਮੈਂ ਤਾਂ ਉਹਦੇ ਕੋਲੇ ਆਈ ਸੀ ਜੇ ਉਹ ਰਿਸ਼ਤਾ ਕਰਾ ਦੇ ਤਾਂ।
ਹਾਂ ਤੂੰ ਦੱਸ ਕੀ ਕੰਮ ਆਈ ਸੀ? ਨੀ ਨਾਲੇ ਮੈਂ ਸੁਣਿਆ ਸੀ ਕੱਲ ਪਰਸੋਂ ਦੇਖਣ ਆਏ ਸੀ।
ਨਹੀਂ ਆ ਤਾਂ ਜਾਂਦੇ ਆ ਭੈਣੇ, ਪਰ ਕੋਈ ਕਰਕੇ ਨਹੀਂ ਜਾਂਦਾ, ਚਾਹ ਪਾਣੀ ਪੀ ਕੇ ਮੁੜ ਜਾਂਦੇ ਆਗੇ।
ਲੈ ਲੋਕਾਂ ਦਾ ਵੀ ਸਰਿਆ ਹੀ ਪਿਆ ਹੈਗਾ ਹਨਾ।
ਹੋਰ ਮਸਾਂ ਬਸ ਮੈਂ ਤਾਂ ਹੀ Vannj ਦਾ ਨੰਬਰ ਹੀ ਦੇ ਦੇ ਜੇ ਹੈਗਾ ਤਾਂ।
ਨਹੀਂ ਮਸਾਂ ਹੁਣ ਉਹ ਲੜ ਕੇ ਤੋਰਿਆਗਾ, ਕੋਈ ਨਾ ਆਓ ਹੱਥ ਨੇ ਆ ਜਾਊਗਾ, ਤੂੰ ਉਹਦੇ ਕੋਲ ਹੀ ਆ ਜੀ।
ਅੱਛਾ। ਚੰਗਾ ਭੈਣੇ। ਜੱਸੀ ਨੂੰ ਦੋ ਤਿੰਨ ਕਿੱਲੇ ਵਾਹਣ ਦੇ ਆਉਂਦੇ, ਬੈਣ ਤੇ ਲੱਗਿਆ, ਵਧੀਆ ਤਨਖਾਹ ਦਿੰਦੇ ਅੱਠ ਸੱਤ ਹਜ਼ਾਰ ਰੁਪਈਆ, ਤਾਂ ਵੀ ਨੀ ਰਿਸ਼ਤਾ ਪੂਰ ਚੜਦਾ।
ਨਹੀਂ ਹੋਰ ਭੈਣੇ ਬਥੇਰੇ ਬੈਠੇ ਆ, ਚਾਰ ਚਾਰ ਪੰਜ ਪੰਜ ਕਿੱਲੇ ਵਾਲੇ ਬੈਠੇ ਆ, ਫੇਰ ਵੀ ਤੈਨੂੰ ਪਤਾ ਕਿਸੇ ਦਾ ਰਿਸ਼ਤਾ ਨਹੀਂ ਅੱਜ ਕੱਲ ਪੂਰ ਚੜਦਾ ਹੈਗਾ।
ਹੋਰ ਆਹੀ ਤਾਂ ਗੱਲ ਆ ਭੈਣੇ, ਕੀ ਕਰੀਏ।
ਚੱਲ ਕੋਈ ਨਾ, ਤੂੰ ਆਥਣੇ Vannj ਕੋਲੇ ਆ ਜੀ ਤੇ ਆਪਦਾ ਉਹਦੇ ਨਾਲ ਗੱਲ ਕਰ ਲਈ, ਮੈਨੂੰ ਤਾਂ ਉਹਦਾ ਨੰਬਰ ਮੂੰਹ ਜ਼ਬਾਨੀ ਵੀ ਯਾਦ ਨਹੀਂ ਹੈਗਾ।
ਚੰਗਾ ਭੈਣੇ, ਠੀਕ ਆ ਫਿਰ।
ਹੋਰ ਦੱਸ, ਚਾਹ ਪਾਣੀ ਲਿਆਵਾਂ?
ਬਸ ਭੈਣੇ, ਚਾਹ ਪਾਣੀ ਤਾਂ ਬਸ ਠੀਕ ਆ।
ਨਹੀਂ ਭੈਣੇ, ਤੈਨੂੰ ਮੈਂ ਇੱਕ ਗੱਲ ਦੱਸਾਂ ਹੋਰ?
ਹਾਂ ਭੈਣੇ।
ਅੱਜ ਕੱਲ ਰਿਸ਼ਤੇ ਕਿਉਂ ਨਹੀਂ ਪੂਰ ਚੜਦੇ?
ਹੂੰ ਹੂੰ।
ਹੁਣ ਜੇ ਤਾਂ ਕੁੜੀਆਂ ਨੇ, ਉਹ ਤਾਂ ਲੋਕ ਆਈਲੈਟਸ ਕਰਵਾਈ ਜਾਂਦੇ ਨੇ, ਕੁੜੀਆਂ ਆਈਲੈਟਸ ਕਰਕੇ ਬਾਹਰ ਜਾਈ ਜਾਂਦੀਆਂ ਨੇ।
ਹਾਂ ਬਾਹਰ।
ਜੇ ਮਾਂ ਪਿਓ 'ਚ ਗੁੰਜਾਇਸ਼ ਨਹੀਂ ਹੁੰਦੀ ਤਾਂ ਮੁੰਡੇ ਵਾਲਾ ਲਾ ਦਿੰਦਾ ਹੈ, ਤਾਂ ਬਾਹਰ ਭੱਗ ਗਈਆਂ। ਬਾਕੀ ਲੋਕ ਭਾਈ ਧੀਆਂ ਜੰਮਣ ਤੋਂ ਡਰਦੇ ਨੇ, ਅੱਜ ਕੱਲ ਜ਼ਮਾਨਾ ਕਿਹੋ ਜਿਹਾ, ਪਹਿਲੀ ਭਰੂਣ ਹੱਤਿਆ ਕਰਾਈ ਜਾਂਦੇ ਨੇ ਤੇ ਰਿਸ਼ਤੇ ਕਿੱਥੋਂ ਹੋਣ?
ਹੂੰ ਹੂੰ ਹੂੰ।
ਬਥੇਰੇ ਭੈਣੇ ਪੰਜ ਪੰਜ ਛੇ ਛੇ ਕਿੱਲਿਆਂ ਵਾਲੇ ਬੈਠੇ ਨੇ, ਤੂੰ ਕੀ ਰੋਨੀ ਐ?
ਭੈਣ ਬਣ ਕੇ Vannj ਨੂੰ ਜ਼ਰੂਰ ਕਹੀਂ ਚੰਗਾ, ਸਾਡੇ ਜੱਸੀ ਨੂੰ ਤਾਂ ਕਰਾਵੇ ਰਿਸ਼ਤਾ ਕੁਛ ਨੀ।
ਨਾ ਕੋਈ ਨਾ, ਤੂੰ ਆਪੇ ਆ ਜੀ ਭੈਣੇ, ਮੇਰੀ ਗੱਲ ਕੁਛ ਹੋਰ ਹੈ, ਤੇਰੀ ਕੁਛ ਹੋਰ ਹੈ।
ਚੱਲ ਭੈਣੇ, ਮੈਂ ਮਾਰੂੰ ਗੇੜਾ ਫਿਰ। ਆ ਸੁੱਖੀ ਭੈਣੇ, ਮੈਂ ਤਾਂ ਜਾਣੀ ਆ ਫਿਰ।
ਨਹੀਂ ਬਹਿ ਜਾਂਦੀ, ਚਾਹ ਪਾਣੀ ਬਣਾ ਲੈਂਦੀ।
ਬਸ ਭੈਣੇ, ਚਾਹ ਪਾਣੀ ਤਾਂ ਬਸ, ਧੰਨਵਾਦ। ਤੇ ਮੈਂ ਫਿਰ ਹੱਥ ਨੇ ਆਉਂ ਚੰਗਾ Vannj ਕੋਲੇ ਫਿਰ।
ਚੱਲ ਕੋਈ ਨਾ, ਚੰਗਾ।
ਹੋਰ ਠੀਕ ਆ ਭੈਣੇ।
ਲੈ, ਇਹ ਹੋਰ ਰੋਟੀ ਲੱਗ ਗਈ। ਅੱਗੇ ਸਾਡੇ ਜੱਸੀ ਨੂੰ ਸਾਹ ਕੀ ਕਰਾ ਦੇ, ਉਹ ਤਾਂ ਪਹਿਲੀ ਨਹੀਂ ਕੰਮ ਕਰਦਾ ਹੈਗਾ, ਸਾਰਾ ਦਿਨ ਫੋਨ ਤੇ ਲੱਗਾ ਰਹਿੰਦਾ ਕਿ ਨੰਬਰ ਹੀ ਦੇ ਦੇ। ਲੋੜੇ ਵੱਟ ਕੇ ਲੋਕਾਂ ਦਾ ਵੀ ਸਰੇ ਹੀ ਪਿਆ ਹੈਗਾ। ਮਾੜੀ ਜਿਹੀ ਗੱਲ ਸੁਣਿਓ, ਉਹਦੇ ਬਹਿ ਕੇ ਤੁਸੀਂ ਮੇਰੀ ਗੱਲ ਸੁਣੋ।
ਹਾਂ ਸੁੱਖੀ, ਬੋਲੋ।
ਤੁਸੀਂ ਆੜਤੀ ਨੂੰ ਕਿਹਾ ਸੀ ਨਾ ਜਿਹੜੇ ਪੈਸਿਆਂ ਦਾ?
ਹਾਂ, ਮੈਂ ਉਹੀ ਕੰਮ ਜਾਣਾ।
ਹਾਂ, ਨਾਲੇ ਆ ਜਿਹੜੇ ਹੁਣ ਲਿਫਟ ਲੁਫਟ ਦਾ ਹੈਗਾ, ਉੱਥੇ ਭਰ ਕੇ ਨਿਮੇੜ ਆਇਓ।
ਨਾ ਨਾ, ਕੋਈ ਗੱਲ ਨਹੀਂ, ਜਾਣਾ ਮੈਂ ਬਸ।
ਨਾਲੇ ਮੈਨੂੰ ਪੰਜ ਹਜ਼ਾਰ ਰੁਪਇਆ ਲਿਆ ਕੇ ਦੇ ਦਿਓ।
ਕਿੱਦਾਂ ਹੀ ਕਰਨਾ ਪੰਜ ਹਜ਼ਾਰ?
ਮੈਂ ਵਾਲ ਸਟੇਟ ਕਰ ਕਰਾ ਕੇ ਆਉਣੀ ਨੇ।
ਤੇ ਵਿਆਹ ਖੜਾ ਗਾ।
ਨਾਲੇ ਮੈਂ ਸੂਟ ਲਿਆਉਣੇ ਸੀ।
ਉਹ ਖਰਚੇ ਤਾਂ ਪਹਿਲੇ ਹੀ ਨਹੀਂ ਲੋਟ ਆਉਂਦੇ।
ਕੋਈ ਨਾ, ਕੁਛ ਨਹੀਂ ਹੁੰਦਾ ਤਾਂ ਚੱਲੀ ਜਾਊਗਾ, ਘਰ ਦੀਆਂ ਕਬੀਲਦਾਰੀਆਂ ਤਾਂ ਮੁੱਕਦੀ ਨਹੀਂ ਹੁੰਦੀਆਂ ਹੈਗੀਆਂ। ਹੁਣ ਆਪਦੇ ਸ਼ੌਂਕ ਤਾਂ ਪੂਰੇ ਕਰ ਲਈਏ ਜਿੰਨਾ ਚਿਰ ਜਾਉਣੇ ਆ।
ਚੱਲ ਕੋਈ ਗੱਲ ਨਹੀਂ, ਹਿਸਾਬ ਕਿਤਾਬ ਕਰਕੇ ਜਿਹੜੇ ਕੋਈ
Vannj ਬਥੇਰੇ ਕਮਾਉਂਦਾ ਗਾ ਹੁਣ, ਉਹ ਤਾਂ ਲੈ ਲਾਂਗੇ, ਕੋਈ ਨਾ, ਕੁਛ ਨਹੀਂ ਹੁੰਦਾ ਹੈਗਾ।
ਉਹ ਕਾਹਦੇ ਕਮਾਉਂਦਾ Vannj. ਚੱਲ ਕੋਈ ਗੱਲ ਨਹੀਂ, ਹਿਸਾਬ ਕਿਤਾਬ ਕਰਕੇ ਜਿਹੜੇ ਬਚੇ ਗਏ, ਕੋਈ ਗੱਲ ਨਹੀਂ।
ਨਾਲੇ ਮੈਂ ਉਹ ਤੋਂ ਪਹਿਲਾਂ ਪੰਜ ਸੌ ਰੁਪਇਆ ਫੜਿਆ ਸੀ, ਮੈਂ ਤਾਂ ਡੀਪੂ 'ਤੇ ਜਾ ਕੇ ਆਉਣੀ ਆ, ਤੁਸੀਂ ਜਾਇਓ ਮੰਡੀ।
ਤੂੰ ਉਹਦੇ ਖਾਤਰ ਕਾ- ਕਿਉਂ ਫੜੇ ਪੰਜ ਸੌ ਰੁਪਇਆ?
ਫਿਰ ਮੈਨੂੰ ਹੁਣ ਮੈਂ ਲੈ ਕੇ ਤਾਂ ਹੋਣੀ ਸੀ, ਹੁਣ ਉਹ ਕੀ ਕਰੂੰਗਾ ਫਿਰ? ਉਹ ਇੰਨੇ ਪੈਸੇ ਵੀ ਕਰਨੇ ਵੀ ਕੀ ਨੇ ਉਹਨੇ?
ਉਹ ਤੂੰ ਉਹਨੂੰ ਨਾ ਬਾਹਲਾ ਬੁਲਾਇਆ ਕਰ, ਤੂੰ ਮੈਨੂੰ ਮੈਥੋਂ ਮੰਗ ਲਿਆ ਕਰ ਪੈਸੇ।
ਵੀ ਉਹਨੇ ਕਰਨੇ ਵੀ ਕੀ ਨੇ?
ਤੂੰ ਉਹ ਤੋਂ ਮੰਗ ਕੇ ਕੀ ਕਰਨੇ ਸੀ ਜਦੋਂ ਮੈਂ ਹੈਗਾਗਾ?
ਮੈਂ ਡੀਪੂ ਮੈਂ ਡੀਪੂ 'ਚ ਜਾਣਾ ਸੀ।
ਚੱਲ ਤੂੰ ਕੋਈ ਗੱਲ ਨਹੀਂ, ਉਹਦੇ ਲਵੇ ਨਾ ਬਾਹਲਾ ਜਾਇਆ ਕਰ। ਦੇ ਦੂੰ ਮੈਂ ਤੈਨੂੰ।
ਉਹ ਪਿਆ ਉਹ ਤਾਂ ਆਰਾਮ ਨਾਲ ਫੋਨ ਤੇ ਗੱਲਾਂ ਲੱਗਿਆ ਪਿਆ।
ਅਸੀਂ ਪਰਲੇ ਖੇਤ ਲੱਗੇ ਨਿਕਲ ਤੈਨੂੰ।
ਓਏ ਆ ਗਏ ਤੁਸੀਂ?
ਆ ਤਾਂ ਆਇਆ ਤੂੰ ਉਰੇ ਪਿਆ, ਦੋ ਘੰਟੇ ਹੋ ਗਏ ਸਾਨੂੰ ਰੇਹ ਉਰੇ ਰੱਖੀ ਬੈਠਾ ਹੈਗਾ।
ਕਿੱਥੇ ਬੈਠੇ ਸੀ ਤੁਸੀਂ?
ਅਸੀਂ ਪਰਲੇ ਖੇਤ ਦੀ ਏ।
ਪਰਲੇ ਖੇਤ ਸੀਗੇ।
ਹੁਣ ਦੱਸ ਕਿਹੜੇ ਚ ਖੜਾਉਣੀ ਐ?
ਉਹ ਜ- ਯਾਰ ਇਹਦਾ ਕੁੰਡੀਆਂ ਮੇਲ ਤੇ ਹੋਇਆ ਪਿਆ, ਇਹ ਤਾਂ ਇਹ ਤੋਂ ਕੀ ਲੈਣਾ ਆਪਾਂ?
ਉਹ
ਇਹ ਤਾਂ ਰਿਸ਼ਤੇਦਾਰ ਉੱਜਿਆ ਫਿਰਦਾ, ਕੁੰਡੀ ਮਿਲਾਉਂਦਾ ਫਿਰਦਾ ਏ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ। ਤੇ ਤੁਸੀਂ ਐਂ ਕਰੋ, ਅਹ ਤੂੰ ਮੇਰੇ ਕੋਲੇ ਬਹਿ ਜਾ।
ਨਾ ਇਹ ਬਹਾਲਾ ਗ- ਤੂੰ ਲੱਗ ਜੇ ਤੇ ਗੱਲਾਂ ਦੇ
ਤੂੰ ਇਹਦਾ
ਚੱਲ ਫਿਰ ਤੂੰ
ਲੱਕੜ, ਮੈਂ ਤਾਂ ਚਾਹ ਧਰ ਲਾ ਮੈਂ।
ਹਾਂ, ਮੈਨੂੰ ਦੱਸ।
ਚਾਹ ਧਰ ਫਿਰ ਤੂੰ ਚਾਹ ਧਰ, ਬਹਿ ਜਾ ਤੂੰ
ਬੋਲ।
ਹਾਂ ਹਾਂ,
ਤੂੰ ਬਹਿ ਜਾ ਸ਼ੇਰਾ ਮੇਰੇ ਕੋਲ।
ਉਹ ਤੇ ਜਾਇ ਆਪ ਛੜਾ ਹੈ ਯਾਰ, ਉਹ ਜਿਹਾ ਚੁੱਲ੍ਹਾ ਛੜਾ ਹੈ। ਹੁਣ ਕਰੀਏ ਕੀ ਭਰਾਵਾ, ਤਾਂ ਮੰਨ ਬੰਦਾ ਉਧਰਲੇ ਖੇਤਾਂ ਦਾ ਵਧੀਆ ਚੁੱਲ੍ਹਾ ਇਹਦਾ, ਇੱਥੇ ਧੂਏ 'ਚ ਮੱਥਾ ਮਾਰਨਾ ਪੈਂਦਾ ਹੈ। ਇੱਟਾਂ ਡਿੱਗ ਪਾਉਂਦੀਆਂ।
ਦੱਸ ਤਾਂ ਕੀ ਕਹਿਣਾ ਹੈ?
ਉਹ ਯਾਰ ਜੱਗੀ, ਮੇਰੀ ਗੱਲ ਧਿਆਨ ਨਾਲ ਸੁਣ।
ਹਾਂਜੀ। ਅੱਛਾ।
ਤੈਨੂੰ ਐਂ ਜੇ ਨਹੀਂ ਲੱਗਦਾ ਜਿਵੇਂ ਪੰਜਾਬ 'ਚ ਕੁੜੀਆਂ ਦਾ ਕਾਲ ਪੈ ਗਿਆ ਹੁੰਦਾ? ਕਿਉਂ ਪੈ ਗਿਆ?
ਓਹੋ, ਕਾਲਾ ਤਾਂ ਹੁਣ ਪੈਣੀ ਐ ਤੇ ਕੁੜੀਆਂ ਲੱਗ ਗਈਆਂ ਹੁਣ ਬਾਹਰ ਜਾਣ,
ਠੀਕ ਆ, ਪੜ੍ਹ ਲਿਖ ਕੇ ਮੁੰਡੇ ਪੜ੍ਹਦੇ ਨਹੀਂ,
ਪੜ੍ਹ ਲਿਖ ਕੇ ਬਾਹਰ ਜਾਣ ਲੱਗ ਗਈਆਂ। ਮੁੰਡੇ ਪੈ ਗਏ ਨਸ਼ਿਆਂ 'ਚ।
ਪੜ੍ਹਦੇ ਨਹੀਂ,
ਹਾਂ, ਪੰਜ ਸੱਤ ਕਿੱਲਿਆਂ ਦਾ ਅੱਜ ਕੱਲ੍ਹ ਰਿਸ਼ਤੇ ਹੀ ਹੁੰਦਾ।
ਨਹੀਂ ਹੁੰਦਾ। ਮੇਰੇ ਕੋਲੇ ਜੱਗੀ, ਮੇਰੇ ਕੋਲੇ ਬਾਈ, ਮੇਰੇ ਕੋਲੇ ਫੋਨ ਆਉਂਦੇ ਨੇ ਮੁੰਡਿਆਂ ਦੇ ਵੀ ਸਾਕ ਕਰਾ ਦੇ, ਸਾਕ ਕਰਾ, ਸਾਡੇ ਮੁੰਡੇ ਨੂੰ ਕਰਾ ਦੇ, ਸਾਡੇ ਮੁੰਡੇ ਨੂੰ ਕਰਾ ਦੇ।
ਅੱਛਾ ਅੱਛਾ, ਫੇਰ
ਕੁੜੀ ਵਾਲਿਆਂ ਦਾ ਇੱਕ ਵੀ ਨਹੀਂ ਆਉਂਦਾ।
ਕੁੜੀ ਵਾਲੇ ਕਿੱਥੋਂ ਕਰ ਰਹੇ? ਕੁੜੀਆਂ ਅੱਜ ਕੱਲ੍ਹ ਪੜ੍ਹਦੀਆਂ ਲਿਖਦੀਆਂ ਜ਼ਿਆਦੇ ਨੇ, ਬਾਹਰ ਵਗ ਜਾਂਦੀਆਂ ਨੇ ਤੇ ਮੁੰਡੇ ਨਸ਼ਿਆਂ ਦੀ ਨੇ, ਨਸ਼ਿਆਂ 'ਚ ਪੈ ਗਈ।
ਹਾਂ, ਬਾਹਰ ਵਗ ਜਾਂਦੀਆਂ ਨੇ। ਹਾਂ ਹਾਂ ਹਾਂ, ਨਸ਼ਿਆਂ 'ਚ ਪੈ ਗਏ। ਬਾਕੀ ਸਿਰੇ ਯਾਰ ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ ਜੱਗੀ, ਵੀ ਯਾਰ ਜਿਹੜੀਆਂ ਕੁੜੀਆਂ ਮੰਨ ਕੇ ਚੱਲੋ ਵੀ ਅਹ ਕੁੜੀਆਂ ਦਾ ਕਾਲ ਕਿਉਂ ਪੈ ਗਿਆ, ਘਾਟ ਕਿਉਂ ਪੈ ਗਈ?
ਹੂੰ। ਹਾਂ।
ਇਹ ਪਿਛਲੇ ਕ- ਹੁਣ ਤਾਂ ਠੀਕ ਆ, ਪਿਛਲੇ ਮੰਨ ਕੇ ਪਿਛਲੇ ਉਹ ਦਸ ਪੰਦਰਾਂ ਸਾਲ ਪਿੱਛੇ ਅਬੋਰਸ਼ਨ ਕਰਾਉਣ ਲੱਗ ਗਏ ਸੀ।
ਹੂੰ।
ਕਹਿੰਦੇ ਵੀ ਇਕੱਲੇ ਸਾਡੇ ਮੁੰਡੇ ਹੀ ਹੋਣ, ਕੁੜੀਆਂ ਤਾਂ ਹੋਣ ਨਾ, ਕੁੜੀਆਂ ਨੂੰ ਤਾਂ ਯਾਰ ਪਿਆਰ ਨਹੀਂ ਕਰਦੇ ਲੋਕ।
ਇਹ ਕੀ ਹੁੰਦਾ ਅਬੋਰਸ਼ਨ? ਅਬੋਰਸ਼ਨ ਕੀ ਹੁੰਦਾ ਹੈ?
ਅਬੋਰਸ਼ਨ ਸਫਾਈ ਕਰਾ ਦਿੰਦੇ ਨੇ।
ਅੱਛਾ, ਸਫਾਈ ਕਰਾ ਦਿੰਦੇ ਨੇ।
ਹਾਂ, ਜਿਹਦੇ ਕੋਲ ਹੁਣ ਪੰਜ ਚਾਰ ਕਿੱਲੇ ਨੇ, ਉਹ ਕਹਿੰਦਾ ਵੀ ਕੁੜੀ ਤੋਂ ਕੀ ਕਰਾਉਣਾ, ਵੀ ਮੁੰਡਾ ਮੁੰਡਾ ਹੋਵੇ। ਤੇ ਮੁੰਡੇ ਹੋ ਗਏ ਬਾਈ।
ਤੇ
ਹੁਣ ਤਾਂ ਮੈਨੂੰ ਐ ਲੱਗਦਾ ਮੁੰਡਿਆਂ ਨੂੰ ਟਿੱਬਿਆਂ ਤੇ ਚੜਾਉਣਾ ਪਊ।
ਓਹੋ, ਫਿਰ ਜਦੋਂ ਕੁ- ਕੁੜੀਆਂ ਨਹੀਂ ਰਹੀਆਂ, ਮੁੰਡੇ ਤਾਂ ਆਪੇ ਟਿੱਬਿਆਂ 'ਚ ਚੜਨਗੇ।
ਹੋਰ ਮੈਂ ਕੀ ਕਰਾਂ? ਹਾਂ, ਹੁਣ ਮੈਨੂੰ ਯਾਰ ਇਹ ਕਰਨਾ ਪਊਗਾ। ਹੁਣ ਮੈਂ ਕਿੱਥੋਂ ਕੁੜੀਆਂ ਹਰੀਆਂ ਕਰਦਾ? ਲੋਕ ਕਹਿ ਦਿੰਦੇ ਨੇ ਸਾ- ਸਾਡੇ ਮੁੰਡੇ ਨੂੰ ਕਰਾ ਦੇ, ਸਾਡੇ ਮੁੰਡੇ ਨੂੰ ਕਰਾ ਦੇ, ਤੇ ਉਹ ਕੁੜੀਆਂ ਭਾਈ ਪੜ੍ਹ ਲਿਖ ਕੇ ਬਾਹਰ ਵਗ ਗਈਆਂ। ਹੁਣ ਮੈਂ ਕੀ ਕਰਾਂ? ਹੁਣ ਮੈਂ ਤਾਂ ਮੁੰਡਿਆਂ ਨੂੰ ਟਿੱਬਿਆਂ ਤੇ ਚੜਾਉਂਗਾ।
ਅੱਛਾ ਜੀ।
ਆ ਯਾਰ ਜੱਗੀ, ਮੇਰਾ ਤਾਂ ਵਿਚੋਲਪਣੇ ਦਾ ਕੰਮ ਯਾਰ ਠੱਪ ਹੋ ਗਿਆ। ਅੱਜ ਕੱਲ ਤਾਂ ਕੁੜੀਆਂ ਪਤਾ ਕੁੜੀਆਂ ਦੀ ਕਦਰ ਪੈ ਗਈ, ਕਦਰ ਪੈ ਗਈ ਕੁੜੀਆਂ ਦੀ।
ਅੱਛਾ ਤਾਂ ਹੂੰ।
ਕੁੜੀਆਂ ਆਈਲੈਟਸ ਕਰਕੇ ਬਾਹਰ ਜਾਣ ਲੱਗੀਆਂ ਤੇ ਮੁੰਡੇ ਆਲਿਆਂ ਤੋਂ ਪੈਸੇ ਲਵਾਉਂਦੀਆਂ ਨੇ ਤੇ ਬਾਹਰ ਟੱਪ ਜਾਂਦੀਆਂ ਨੇ।
ਪਰ ਬਾਹਰ ਤਾਂ ਕੀ ਕਰਨੇ ਹੁਣ ਮੁੰਡੇ ਵੀ ਤੈਨੂੰ ਪਤਾ ਹੀ ਹੈ ਹੁਣ।
ਹਾਂ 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 ਠੀਕ।
ਹੂੰ।
ਕਿਹੜੇ ਪਾਸੇ ਰੇ ਸਿੱਟਣੇ ਹੁਣ ਆਪਾਂ?
ਆਪਾਂ ਯਾਰ ਇੱਧਰ ਜੰਡ ਵਾਲੇ ਤੇ ਸਿੱਟੋ।
ਹਾਂ, ਜੰਡ ਵਾਲੇ ਚ। ਜੰਡ ਵਾਲੇ ਸਿੱਟੇ ਹੋਣੇ ਕੋਈ ਨਾ।
ਹਾਂ। ਹਾਂ ਜੱਗੀ, ਜਾਓ ਬਾਈ,
ਹਾਂਜੀ, ਠੀਕ ਹੈ।
ਹਾਂ ਠੀਕ ਆਇਆ ਹੋ ਜੱਗੀ।
ਜਾਓ ਰੇ ਸਿੱਟੋ ਯਾਰ।
ਚੱਲ ਠੀਕ ਹੈ ਜੀ।
ਆ ਫੋਨ ਕਿਹਦਾ ਆ ਗਿਆ ਯਾਰ? ਫੋਨ ਵਾਲਿਆਂ ਨੇ ਭੂਤ ਨਹੀਂ ਭੁਲਾ ਰੱਖੀ ਆ। ਹੈਲੋ, ਉਹ ਕੌਣ ਬੋਲਦਾ?
ਹੈਲੋ, ਉਹ ਕਿਵੇਂ Vannj?
ਠੀਕ ਆ, ਅੱਛਾ ਠੀਕ ਆ। ਹਾਂ ਗਿੰਦਰ, ਕੀ ਹਾਲ ਆ ਗਿੰਦਰ?
ਬੜਾ ਪਛਾਣਿਆ ਓਏ।
ਹਾਂ, ਕਿਵੇਂ ਯਾਦ ਕੀਤਾ ਅੱਜ Vannj ਨੂੰ?
ਓਏ ਯਾਦ ਤਾਂ ਤੈਨੂੰ ਪਤਾ ਹੀ ਆ ਕਿਵੇਂ ਕਰਦੇ ਹੁੰਦੇ ਆ ਤੈਨੂੰ।
ਹਾਂ, ਐਂ ਤਾਂ ਮੈਨੂੰ ਪਤਾ ਹੈਗਾ ਯਾਰ।
ਓਏ ਇੱਕ ਹਾਂ ਹਾਂ, ਉਹ ਇੱਕ ਕੁੰਡੀ ਜੀ ਮੇਲਣੀ ਸੀ ਛੋਟੀ ਜੀ।
ਹੋਰ ਠੀਕ ਆ ਪਰਿਵਾਰ? ਹਾਂ ਬੋਲ, ਕੁੰਡੀਆਂ ਮੇਲਣ ਤੇ ਆ Vannj, ਹੋਰ ਮੈਂ ਕੀ ਕਰਨਾ, ਮੈਂ ਸਾਕ ਕਰਾਉਣ ਤੇ ਆ, ਬੋਲ।
ਆਪਣੇ ਵਾਲੇ ਸ਼ੋਰ ਜੇ ਦੀ ਮੇਲ ਦੇ ਫਿਰ।
ਮੇਲ ਜਾਂਗੇ। ਵਾਹ ਵੀ ਵਾਹ ਵਾਹ, ਇਹ ਬੜੀ ਗੱਲ ਆ ਯਾਰ, ਆਪਾਂ ਕੁੰਡੀਆਂ ਮੇਲਣ ਤੇ ਆ। ਤੇ ਆਥਣ ਦਾ ਖਰਚਾ ਦਾ ਫਿਰ ਤੇਰੇ ਸਿਰ ਹੋ ਗਿਆ ਪਾਰਟੀ ਪੂਲਟੀ ਦਾ।
ਜਮਾ ਜਮਾ, ਜਦੋਂ ਕੁੰਡੀ ਮੇਲਦੀ ਤੂੰ ਕੁਛ ਮਰਜ਼ੀ ਪਾਰਟੀ ਕਰਾ ਲਈ ਯਾਰ, ਹੋਰ ਦੱਸ।
ਹਾਂ ਕੋਈ ਗੱਲ ਨਹੀਂ ਬਾਈ, ਲਾਜ਼ਮੀ ਕਰਾ ਦਾਂਗੇ ਲਾਜ਼ਮੀ।
ਹਾਂ, ਉਹਦਾ ਨੰਬਰ ਲੈ ਕੇ ਆਈ ਸੀ ਤੇਰੀ ਭਰਜਾਈ ਘਰੋਂ ਤੁਹਾਡਿਓਂ।
ਅੱਛਾ ਠੀਕ ਆ।
ਮੈਂ ਕਿਹਾ ਉਹਦੇ ਕੋਲੇ ਜਾ, Vannj ਕੋਲੇ ਕੁੰਡੀਆਂ ਮੇਲਦਾ ਉਹ।
ਹਾਂ ਹਾਂ ਬਾਈ, ਕੋਈ ਗੱਲ ਨਹੀਂ, ਕਰਾ ਦਾਂਗੇ। ਓਏ ਆਪਾਂ ਪਤਾ ਕੀ ਕਰੋ, ਤੁਸੀਂ ਵਿਆਹ ਦੀਆਂ ਤਿਆਰੀਆਂ ਕਰ ਲਓ, ਆਪਾਂ ਮੋਟਰ ਤੇ ਹੀ ਕਰਾ ਦਾਂਗੇ ਵਿਆਹ।
ਮੋਟਰ ਤੇ?
ਹਾਂ, ਉਹ ਖਰਚਾ ਨਹੀਂ ਕਰਦੇ ਆਪਾਂ।
ਖਰਚਾ ਯਾਰ ਹੈ ਵੀ ਆ ਕੋਈ ਜਗਾੜਮੈਂਟ?
ਮਗਾ ਸਾਰੇ ਜਗਾੜਮੈਂਟ ਲਾ ਦਾਂਗੇ ਯਾਰ, ਇੱਥੇ ਮੈਂ ਮੇਰੀ ਡਿਊਟੀ ਇੱਥੇ ਖੇਤ ਹੀ ਹੁੰਦੀ ਆ, ਆਪਾਂ ਖੇਤ ਹੀ ਕਰਾ ਦਾਂਗੇ ਵਿਆਹ।
ਚੱਲ ਠੀਕ ਆ ਫਿਰ, ਮੈਂ ਮਿਲਦਾ ਤੈਨੂੰ ਸ਼ਾਮ ਜੇ ਨੂੰ। ਹੈਂ?
ਹਾਂ, ਆਥਣੇ ਤੇਰੇ ਤੇਰੇ ਜੁੰਮੇ ਪਾਰਟੀ ਆ।
ਉਹ ਕੋਈ ਚੱਕਰ ਨਹੀਂ, ਪਾਰਟੀ ਦੀ ਟੈਨਸ਼ਨ ਨਾ ਲੈ ਤੇ ਜਦ।
ਹਾਂ, ਉਹਨਾਂ ਨਾਲ ਗਾਹਾਂ ਵਾਲਿਆਂ ਨਾਲ ਮੇਰੀ ਗੱਲ ਕਰੀ ਹੋਈ ਆ ਤੇ ਨਾਲੇ ਉਹ- ਉਹਨਾਂ ਉਹ ਆ ਜਾਣਗੇ।
ਅੱਛਾ ਯਾਰ,
ਹਾਂ ਹਾਂ ਹਾਂ, ਜਮਾ ਰੈਡੀ ਆ ਮੈਂ।
ਧੰਨਵਾਦ ਫਿਰ ਤਾਂ ਤੇਰਾ। ਚੱਲ ਸ਼ਾਮ ਨੂੰ ਮਿਲਦੇ ਆ ਫਿਰ।
ਉਹ ਮੈਂ ਕਿਹਾ ਦੇਖ ਦਿਖਾਵੇ ਦੀ ਲੋੜ ਵੀ ਨਹੀਂ, ਮੈਂ ਆਪੇ ਜ਼ਿੰਮੇਵਾਰ ਆ ਯਾਰਾ।
ਠੀਕ ਆ ਠੀਕ ਆ, ਚੰਗਾ।
ਹਾਂ, ਬਸ ਪੱਕਾ ਕੰਮ ਹੋਇਆ ਲੈ ਤੇ ਅ, ਕੋਈ ਸੰਸਾ ਨਾ ਕਰੀ।
ਸੰਸਾ ਦਾ ਫਿਰ ਕਾਹਦਾ ਤੇਰੇ ਹੁੰਦੇ।
ਹਾਂ ਠੀਕ ਆ ਗਿੰਦਰ ਬਾਈ, ਠੀਕ ਆ।
ਚੰਗਾ ਚੰਗਾ।
ਠੀਕ ਆ ਬਾਈ, ਠੀਕ ਆ। ਬਈ ਬੜਾ ਪ੍ਰੋਗਰਾਮ ਆ, ਇੱਥੇ ਰੱਖ ਰੌਣਕਾਂ ਤੇ ਰੌਣਕਾਂ ਚੜੀਆਂ ਪਈਆਂ ਨੇ।
ਅੱਜ ਤਾਂ Vannj ਨੇ ਰਿਸ਼ਤਾ ਕਰਾਇਆ, ਨਜ਼ਾਰਾ ਆਜੂ ਮਿੱਠੂਆ,
ਤਾਂ ਬੱਕਰਾ ਬੁੱਕਰਾ ਚੱਲੂ, ਪੂਰਾ ਨਜ਼ਾਰਾ ਲੈਾਂਗੇ।
ਨਜ਼ਾਰਾ ਆਜੂ ਅੱਜ ਤਾਂ।
ਹਾਂ।
ਠਹਿਰ ਕੇ ਬਣਾ ਲਿਓ।
ਪਾਪਾ, ਆਪਣਾ ਆਪਣੇ ਨਾਲ ਕਿਤੇ ਵਿਚੋਲਾ ਠੱਗੀ ਨਾ ਮਾਰ ਜੀ।
ਇਹ ਨਹੀਂ ਮਾਰਦਾ ਪੁੱਤ, ਪੰਪ ਵਿਚੋਲੇ ਨਾਲ ਪੂਰੀ ਆਣੀ ਜਾਣੀ ਹੈਗੀ ਆ, ਕੋਈ ਨਹੀਂ ਮਾਰਦਾ। ਠੀਕ।
ਇੱਕ ਪਾਰਟੀ ਤਾਂ ਆ ਗਈ Vannj ਸਿਆਂ, ਦੂਜੀ ਪਾਰਟੀ ਰਹਿ ਗਈ ਯਾਰ, ਕਦੋਂ ਦਾ ਵੇਟ ਕਰੀ ਜਾਂਦਾ ਮੈਂ। ਪ੍ਰੋਗਰਾਮ ਵਧੀਆ ਚੱਲੀ ਜਾਂਦੇ ਨੇ ਆਪਣੇ ਤੇ ਲੱਗਦਾ ਯਾਰ ਉਹ ਮੋਟਰਸਾਈਕਲ ਵਾਲੇ ਆਪਣੇ ਬੰਦੇ ਹੀ ਲੱਗਦੇ ਨੇ। ਉਹ ਆ ਗਏ ਓਏ, ਉਹ ਆ ਗਏ ਆਪਣੇ ਬੰਦੇ। ਠੀਕ ਆ, ਉਹ ਆ ਗਏ ਆਪਣੇ ਬੰਦੇ। ਠੀਕ ਆ, ਇਹਨਾਂ ਦਾ ਵੇਟ ਕਰਦੇ ਸੀ, ਝਾਕੀ ਜਾਂਦਾ ਸੀ। ਆ ਜਾਓ ਬਈ, ਆ ਜਾਓ। ਹੋਰ ਸਰਦਾਰਾ, ਸਤਿ ਸ੍ਰੀ ਅਕਾਲ। ਕਿਵੇਂ ਆ ਪੁੱਤ?
ਠੀਕ ਹੈ ਜੀ।
ਇਸੇ ਮੁੰਡੇ ਦਾ ਵਿਆਹ?
ਹਾਂ ਹਾਂ, ਇਸੇ ਦਾ।
ਉਹ ਸੋਹਣਾ ਹੀ ਵਾਲਾ ਮੁੰਡਾ। ਆ ਜਾਓ। ਹੋ ਠੀਕ ਆ ਸਭ? ਠੀਕ ਆ, ਵਿਆਹ ਦੀਆਂ ਤਿਆਰੀਆਂ ਨੇ ਪੂਰੀਆਂ। ਆਜੋ। ਲੈ ਵੀ Vannj ਸਿਆਂ, ਵਿਆਹ ਦੀਆਂ ਪੂਰੀਆਂ ਮੁਕੰਮਲ ਤਿਆਰੀਆਂ ਨੇ। ਹੁਣ ਮਹੂਰਤ ਨਿਕਲਦਾ ਜਾਂਦਾ, ਹੁਣ ਆਪਾਂ ਰਸਮ ਪੂਰੀ ਕਰ ਦਈਏ। ਚੱਲ।
ਹੈਲੋ ਹੈਲੋ ਸਰ, ਥਾਣੇ 'ਚ ਬੋਲ ਰਹੇ ਹੋ? ਹਾਂਜੀ, ਮੈਂ ਇੱਥੇ ਖੇਤ ਆਇਆ ਸੀ ਤੇ ਸਾਹਮਣੇ ਵਾਲੀ ਮੋਟਰ ਤੇ ਨਾ ਗੈਰ ਕਾਨੂੰਨੀ ਕੰਮ ਹੋਈ ਜਾਂਦੇ ਆ ਤੇ ਇੱਥੇ ਨਾ ਮੁੰਡਿਆਂ ਦੇ ਮੁੰਡਿਆਂ ਨਾਲ ਹੀ ਵਾ- ਵਿਆਹ ਕਰੀ ਜਾਂਦੇ ਆ ਜੀ। ਹਾਂਜੀ, ਤੁਸੀਂ ਜਲਦੀ ਆਓ ਜੀ। Okay sir.
ਕਿਹੜਾ ਪੰਜ ਇੱਥੇ? ਪੰਜ ਕਿਹੜਾ?
ਉਹ ਹਾਂਜੀ ਜਨਾਬ ਜੀ, ਮੈਂ ਆ ਜੀ Vannj। Sat Sri ਅਕਾਲ ਜੀ।
ਸ੍ਰੀ ਅਕਾਲ ਦਾ ਠੀਕ ਹੈ। ਕੀ ਹੋਈ ਜਾਂਦਾ ਇੱਥੇ?
ਇੱਥੇ ਵਿਆਹ ਹੋਈ ਜਾਂਦਾ ਜੀ।
ਇਹ ਕੰਮ ਹੈ ਕੋਈ ਗੈਰ ਕਾਨੂੰਨੀ ਕੰਮ ਕਰਦੇ ਤੁਸੀਂ? ਇਹ ਨਹੀਂ ਚੱਲਦਾ। ਫੜੋ ਇਹਨੂੰ, ਬੰਨਾ ਭੈਣ ਬੰਨਾ ਬੰਨਾ ਇਹ ਨੂੰ ਗੰਦ ਪਾੜ ਇੱਥੇ।
ਇਹ ਪੁੱਠਾ ਕੰਮ ਕਰਿਆ।
ਕੰਮ ਕਰਨ ਨੂੰ। ਉਹ ਬੰਜਾ, ਤੇਰਾ ਚੰਗਾ ਕੰਮ ਚੱਲਦਾ ਹੈ। ਆਹ ਕੀ ਕਿੱਤਾ ਫੜਿਆ ਤੂੰ?
ਹਾਂਜੀ, ਉਹ ਜਨਾਬ ਜੀ, ਉਹ ਲੋਕ ਮੈਨੂੰ ਟਿਕਣ ਨਹੀਂ ਦਿੰਦੇ, ਸਾਡੇ ਮੁੰਡੇ ਨੂੰ ਸਾਕ ਕਰਾ ਦੇ, ਸਾਡੇ ਨੂੰ ਕਰਾ ਦੇ।
ਤੇਰਾ ਵਧੀਆ ਰੋਟੀ ਬਣ ਚੱਲ, ਚੱਜ ਦੀ ਗੱਲ ਕਰ ਲਿਆ ਕਰ ਕੋਈ।
ਕੁੜੀਆਂ ਤਾਂ ਮੈਨੂੰ ਥਿਆਉਂਦੀਆਂ ਨਹੀਂ, ਫਿਰ ਹੁਣ ਮੈਂ ਕਿਆ ਕੀ ਕਰਾਂ?
ਗਲਤ ਕੰਮ ਆ ਤੇਰਾ ਇਹ।
ਗਲਤ ਤਾਂ ਯਾਰ ਹੁਣ ਕੀ,
ਚੰਗਾ ਤੇਰਾ ਚੱਲਦਾ ਰੋਟੀ ਪਾਣੀ, ਇਹ ਚੋਂ ਕੱਢੇ ਆ ਕੁਛ?
ਰੋਟੀ ਪਾਣੀ ਦਾ ਜਨਾਬ ਚੱਲਦਾ, ਫਿਰ ਹੁਣ ਮੈਂ ਕੀ ਕਰਾਂ? ਅੱਕੇ ਨੂੰ ਮੈਨੂੰ ਚੱਬ- ਅੱਕ ਚੱਬਣਾ ਪਿਆ।
ਆ ਚੰਗੀ ਕਰਤੂਤ ਹੈ ਫਿਰ। ਆਹ ਕੰਮਾਂ 'ਚ ਪੈ ਜਾ, ਠੀਕ ਹੈ, ਸ਼ਾਬਾਸ਼, ਇਹ ਵਧੀਆ ਮਿਲਦੀ ਹੈ ਤੈਨੂੰ।
ਨਹੀਂ ਚੰਗੀ। ਚੱਲ ਹੁਣ ਆਪਾਂ
ਉਹ ਖੋਲੋ ਯਾਰ ਇਹਨੂੰ, ਕਰਨ ਵਾਲੇ ਇਹਦਾ ਕਰਤੀ ਕਰਤੂਤ। ਚੱਲ ਇਹਨੂੰ ਲੈ ਜਾਂਦੇ ਆ ਹੁਣੇ।
ਉਹ ਸਾਰੇ ਆ ਜਾਓ, ਸਾਰੇ ਆ ਜਾਓ, ਮੈਂ ਤੁਹਾਨੂੰ ਦੱਸ ਦਾਂਗਾ। ਸਾਰੇ ਭੈਣ ਭਰਾਵਾਂ ਨੂੰ Vannj staff ਬੰਨਿਓ ਇੱਕ ਸੁਨੇਹਾ ਗਾ, ਆਮ ਖਾਸ ਵਿਚੋਲਿਆਂ ਤੋਂ ਬਚੋ, ਅੱਜ ਕੱਲ੍ਹ ਠੱਗੀਆਂ ਬਹੁਤ ਚੱਲ ਰਹੀਆਂ ਨੇ ਤੇ ਅਹ, ਮੁੰਡੇ ਨਸ਼ੇ ਕਰਨ ਲੱਗ ਗਏ ਤੇ ਕੁੜੀਆਂ ਬਾਹਰ ਜਾਣ ਲੱਗ ਗਈਆਂ, ਇਸ ਕਰਕੇ ਕੁੜੀਆਂ ਦੀ ਪ੍ਰੋਬਲਮ ਆ। ਤੇ ਸਾਡੇ ਸਾਰੇ Vannj staff ਬੰਨਿਓ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।